ਵੰਡ, ਸਾਰੀ ਵੰਡ ਹੋ ਜਾਂਦੀ ਆ, ਪਤਾ ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਵੀ ਸਾਡਾ ਜਿਹੜਾ ਹੈਗਾ ਦੇਸ਼ ਜਿਹੜਾ ਹੈਗਾ ਵੰਡ ਖਿੱਚੀ ਗਈ ਆ ਚੜ੍ਹਦੇ ਤੇ ਲਹਿੰਦੇ Punjab ਦੇ ਵਿੱਚ?
ਜੋ ਲਾਲਾ ਰੌਲਾ ਸਾਰੀ ਦੁਨੀਆ ਵੀ ਸਾਡੀ ਫੇਰ ਆ ਜਾਂ, ਪਰ ਕੋਈ ਆਖੇ ਭਲਕੇ ਆ ਜਾਂ, ਕੋਈ ਆਖੇ ਪਰਸੋਂ ਆ ਜਾਂਦੇ, ਕੋਈ ਆਖੇ ਆਉਣਾ ਕਿ ਨਹੀਂ ਆਉਣਾ, ਇਹੋ ਜਿਹਾ ਰੌਲਾ ਹੀ ਸੁਣੀ ਗਏ, ਅਸੀਂ ਤਾਂ ਸੁਣਦੇ ਰਹੇ ਹਾਂ।
ਤੇ ਅੱਜ
ਖਾਸ ਗੱਲ ਕੋਈ ਨਹੀਂ।
ਅੱਜ ਨਹੀਂ ਚੇਤਾ ਉਹਦਾ?
ਚੇਤਾ ਦਾ ਅੱਜ ਕਾਹਦਾ ਹੁਣ, ਜਦੋਂ ਘਰ ਬਾਰ ਬਣਾਏ ਨੇ ਤੇ ਵਿਚਾਰੇ ਜੋ ਸੁੱਖ ਲੈਣ ਡਏ ਆ।
ਤੇ ਜੇਕਰ ਪਿੱਛੇ ਜਿਹੜੇ ਹੈਗੇ ਆਪਦੇ ਜਿਹੜੇ ਆਪਣੇ ਪਿੰਡ ਦੇ ਵਿੱਚ ਕੋਈ ਸੱਜਣ ਮਿੱਤਰ ਹੁੰਦੇ ਨੇ ਜਾਂ ਕੋਈ ਹੋਰ ਹੁੰਦੇ ਨੇ, ਜਿਵੇਂ ਉੱਥੇ ਆਪਣੇ ਮਤਲਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਸਥਾਨ ਹੈਗਾ ਨਨਕਾਣਾ ਸਾਹਿਬ, ਉਹਨਾਂ ਨੂੰ ਛੱਡ ਕੇ ਇੱਧਰ ਆਪਾਂ ਇੱਧਰ Punjab ਦੇ ਵਿੱਚ ਚੜ੍ਹਦੇ Punjab ਚ ਆ ਗਏ ਆ, ਕੁਝ ਦਰਦ ਮਹਿਸੂਸ ਹੁੰਦਾ ਹੈ ਕਿ?
ਦਰਦ ਤਾਂ ਫਿਰ ਹੁੰਦਾ ਹੀ ਹੈ ਜਿਹੜਾ ਛੱਡ ਕੇ ਉਹਨਾਂ ਦੇ ਮਹਾਰਾਜ ਦਾ ਸਥਾਨ ਏਡਾ ਵੱਡਾ।
ਤੇ ਜਿਹੜੇ ਸੀਗੇ ਜਿਹੜੇ ਲਹਿੰਦੇ Punjab ਦੇ ਵਿੱਚੋਂ ਜਿਨ੍ਹਾਂ ਨਾਲ ਜਿਹੜੇ ਉੱਠ ਕੇ ਵਿਚਾਰੇ ਉਧਰੋਂ ਉਜਾੜੇ ਤੌਰ ਤੇ ਇੱਧਰ ਆਏ ਨੇ, ਉਹਨਾਂ ਉਹ ਆਜ਼ਾਦੀ ਦਿਹਾੜਾ ਮਨਾ ਰਹੇ ਆ ਕਿ ਉਹ ਇਸ ਨੂੰ ਕੀ ਲੈ ਰਹੇ ਨੇ?
ਉਹ ਤਾਂ ਦੁਖੀ ਦੁਖੀ ਨਹੀਂ ਕਿ ਮਨ ਤਾਂ ਨਾਲ ਦੁਖੀ ਹੁੰਦਾ ਵੀ ਇੰਨਾ ਕੰਮ ਛੱਡ ਕੇ ਤੇ ਇੱਥੇ ਧੱਕੇ ਖਾਣ ਇੱਥੇ ਹੁਣ। ਉਹ ਗੱਲਾਂ ਨਹੀਂ ਹੁਣ ਜੇ ਸਾਡੀ ਧਰਤੀ ਤੇ ਆਹ ਧਰਤੀ ਰਲਦੀ, ਇੱਥੇ ਤਾਂ ਝੱਲਾਂ ਪੁੱਟ ਪੁੱਟ ਕੇ ਮਸਾਂ ਬਣੀ ਪੈਲੀਆਂ।
ਤੇ ਜੇਕਰ ਹੁਣ ਆਪਾਂ ਗੱਲ ਕਰਦੇ ਆ ਜਿਵੇਂ ਮੰਨ ਲਓ ਪੁਰਾਣੇ ਜਿਹੜੇ ਬਜ਼ੁਰਗ ਤੁਹਾਡੀ ਉਮਰ ਦੇ ਸੀਗੇ, ਜਿਹੜੇ ਸੱਜਣ ਮਿੱਤਰ ਜਾਂ ਉੱਥੇ ਰਹਿ ਗਏ ਜਾਂ ਕੋਈ ਆਪਦੇ ਪਰਿਵਾਰ ਰਹਿ ਗਏ ਨੇ, ਉਹਨਾਂ ਨੂੰ ਮਿਲਣ ਦਾ ਦਿਲ ਨਹੀਂ ਕਰਦਾ ਵੀ ਅਸੀਂ ਪਿੱਛੇ
ਦਿਲ ਤਾਂ ਹੁਣ ਕਾਹਦਾ ਕਰਨਾ, ਹੁਣ ਜਦੋਂ ਅਸੀਂ ਤਾਂ ਛੋਟੀ ਉਮਰ ਸੀ ਤੇ ਨਾ ਇੰਨਾ ਕਿਸੇ ਨਾਲ ਪਿਆਰ ਹੀ, ਨਾ ਇੰਨਾ ਪਿਆਰ, ਨਾ ਹੋਰ ਤੋਂ ਹੀ ਜਦੀ।
ਤੇ ਬਾਬੇ ਨਾਨਕ ਦੀ ਧਰਤੀ ਨੂੰ, ਧਰਤੀ ਤੇ ਜਾਣ ਦਾ ਦਿਲ ਨਹੀਂ ਕਰਦਾ?
ਉਹ ਤਾਂ ਕਰਦਾ ਸੀ ਬਥੇਰਾ ਪਿੱਛੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਬਲਬੀਰ ਸਿੰਘ ਜੋਸਨ। ਅੱਜ ਗੱਲ ਕਰਨ ਜਾ ਰਹੇ ਹਾਂ ਆਜ਼ਾਦੀ ਦਿਹਾੜੇ ਦੀ, ਜਿੱਥੇ ਪੂਰੇ ਭਾਰਤ ਵਿੱਚ ਆਜ਼ਾਦੀ ਦਾ ਦਿਹਾੜਾ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਹੈ, ਉੱਥੇ ਹੀ ਜਿਹੜੇ ਲਹਿੰਦੇ Punjab ਦੇ ਵੱਡੀ ਤਾਦਾਦ ਦੇ ਵਿੱਚ ਪਰਿਵਾਰ ਸੀਗੇ ਜਿਨ੍ਹਾਂ ਨੇ ਆਜ਼ਾਦੀ ਦਾ ਜਿਹੜਾ ਆਪਣਾ, ਜਿਨ੍ਹਾਂ ਨੇ ਵੰਡ ਦਾ ਜਿਹੜਾ ਸੰਤਾਪ ਆਪਦੇ ਪਿੱਡੇ ਤੇ ਹੰਢਾਇਆ ਹੈਗਾ, ਉਹ ਇਸ ਨੂੰ ਉਜਾੜੇ ਦਾ ਰੂਪ ਦੇ ਰਹੇ ਨੇ। ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਵੀ ਇਸ ਜਿਹੜੇ 47 ਦੀ ਵੰਡ ਦਾ ਸੰਤਾਪ ਆਪਣੇ ਪਿੱਡੇ ਤੇ ਹੰਢਾ ਚੁੱਕੇ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਨਾਂ ਕੀ ਆ ਜੀ ਤੇ ਤੁਹਾਡਾ ਜਿਹੜਾ ਪਿਛਲਾ ਪਿੰਡ ਕਿਹੜਾ ਸੀਗਾ ਜੀ?
ਤੁਹਾਡਾ ਨਾਂ ਜਗੀਰ ਸਿੰਘ ਵਲਦ ਕਰਤਾਰ ਸਿੰਘ, ਪਿੰਡ ਭੁੱਚੋਕੇ, ਲਾਹੌਰ ਚ ਮਾਝਾ।
ਮਾਝਾ।
ਹਾਂ।
ਤੇ ਜਦੋਂ ਇਹ ਰੌਲੇ ਪਏ ਹੈਗੇ ਆ, ਉਦੋਂ ਤੁਹਾਡੀ ਉਮਰ ਕਿੰਨੀ ਕੁ ਹੈਗੀ ਸੀ?
ਉਹ 12-13 ਸਾਲ ਦੀ।
12-13 ਸਾਲ ਉਮਰ ਸੀਗੀ। ਤੇ ਤੁਹਾਨੂੰ ਪੂਰਾ ਪਤਾ ਜੀ, ਮੰਨ ਲਓ ਇਹ ਜਦੋਂ ਰੌਲੇ ਹੋਏ ਆ ਜੀ, ਮੰਨ ਲਓ?
ਹੁਣ ਤਾਂ ਯਾਦ ਤਾਂ ਆਉਂਦਾ ਹੀ ਹੈ ਨਾ, ਯਾਦਗਿਰੀ ਜਿਵੇਂ ਸੁਪਨੇ ਆਖੂੰ। ਉਦੋਂ ਫਿਰ ਚਾਚਾ ਬਾਪ ਸਾਡਾ ਆਇਆ ਸੀ ਬਰਾਤ, ਗੁਰਦੇਵ ਸਿੰਘ ਸ਼ਹੀਦ ਜਿਹੜਾ ਸਮਾਨ ਵਾਲੇ, ਇਹਦੇ ਪਿਓ ਦੀ ਬਰਾਤ ਮੇਰੇ ਆਪਣਾ।
ਹੂੰ ਹੂੰ ਕਿੱਥੇ ਆਏ ਸੀਗੇ ਜੀ, ਕਿਹੜੇ?
ਰਾਜੋਕੇ।
ਰਾਜੋਕੇ।
ਰਾਜੋਕੇ ਬਰਾਤ ਆਏ।
ਠੀਕ ਹੈ ਜੀ।
ਅਸੀਂ ਮਗਰੋਂ ਤੁਰਦੇ ਧੱਕੇ ਧੁੱਕੇ ਖਾਂਦੇ ਆਏ ਹਾਂ, ਫਿਰ ਤੁਰ ਫਿਰ ਕੇ ਸਾਨੂੰ ਕਿੱਥੇ ਗਏ, ਮੀਂਹ ਬੜਾ ਪਿਆ ਪਈ ਗਿਆ। ਫਿਰ ਇੱਥੇ ਆਣ ਕੇ ਮਿਲੇ ਨੇ ਰਾਜੋਕੇ। ਉਹ ਜਿਹੜੀ ਬਰਾਤ ਆਈ, ਬਰਾਤ ਇੱਧਰ ਰਹਿ ਗਈ।
ਤੇ ਇਹ ਤਾਂ ਅੱਛਾ, ਜਿਹੜੀ ਬਰਾਤ ਜਦੋਂ ਰੌਲੇ ਪਏ ਹੈਗੇ ਆ, ਜਦੋਂ ਵੰਡ ਹੋਈ ਆ, ਬਰਾਤ ਇੱਧਰ ਆ ਗਈ, ਇੱਥੇ ਰਹਿ ਗਈ ਆ, ਤੇ ਜਿਹੜਾ ਪਰਿਵਾਰ ਸੀ ਮਗਰੋਂ ਪਿੱਛੇ ਰਹਿ ਗਿਆ।
ਹਾਂ, ਇੱਥੇ ਰਾਜੋਕੇ ਆਈ ਸੀ ਰਾਤ। ਹਾਂ, ਇੱਥੇ ਰਹਿ ਗਈ ਰਾਤ। ਅਸੀਂ ਮਗਰੋਂ ਆਪੇ ਤੁਰ ਕੇ ਆਏ ਮਗਰੋਂ ਅਸੀਂ।
ਤੁਸੀਂ ਤੁਰ ਕੇ ਆਏ ਹੋ।
ਹਾਂ,
ਤੇ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਮੰਨ ਲਓ ਜਦੋਂ ਉਹ ਰੌਲੇ ਪੈ ਗਏ ਨੇ, ਜਿਹੜੀ ਬਰਾਤ ਇੱਧਰ ਰਹਿ ਗਈ ਸੀਗੀ, ਤੇ ਤੁਹਾਡਾ ਮੰਨ ਲਓ ਫਾਦਰ ਜੀ, ਤੁਹਾਡੇ ਪਿਤਾ ਜੀ ਇੱਧਰ ਰਹਿ ਗਏ, ਤੁਸੀਂ ਕਿੰਨੇ ਦਿਨਾਂ ਦੇ ਵਿੱਚੋਂ ਉੱਥੋਂ ਲਾਹੌਰ ਤੋਂ ਚੱਲ ਕੇ ਇੱਥੇ ਆਏ ਜੀ?
ਅਸੀਂ ਜਿਵੇਂ ਕੱਲ ਬਰਾਤ ਆਵੇ ਤੇ ਉਦੋਂ ਰੌਲਾ ਪੈ ਗਿਆ ਤੇ ਮਗਰੇ ਤੁਰੇ ਤੇ ਰਾਤ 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 ਇੱਥੇ ਆ ਗਏ।
ਹਾਂਜੀ। ਕਿੰਨੇ? ਅੱਛਾ, ਰਾਤ ਰਾਤ ਇੱਥੇ ਆ ਗਏ।
ਹਾਂ, ਤੇ ਬਰਾਤ ਸਵੇਰੇ ਫਿਰ ਇੱਥੇ ਸਾਰੇ ਇੱਥੇ ਰਹੇ, ਬਰਾਤੀ ਗਏ ਨਹੀਂ ਪਿਛਾਂਹ।
ਠੀਕ ਠੀਕ।
ਹਾਂ।
ਤੇ ਬਾਪੂ ਜੀ, ਕੋਈ ਜਿਵੇਂ ਜਿੰਨੇ ਜਦੋਂ ਵੰਡ ਹੋਈ ਸੀਗੀ, ਵੱਡੀ ਪੱਧਰ ਤੇ ਜਿਹੜਾ ਹੈਗੇ ਵੱਢ ਫੱਟ ਲੋਕਾਂ ਦੀ ਹੋਈ ਸੀਗੀ, ਪੁਰਾਣੇ ਬਜ਼ੁਰਗ ਦੱਸਦੇ ਆ ਵੀ ਕਈ ਗੱਡੀਆਂ ਦੀ ਗੱਡੀਆਂ ਜਿਹੜੀਆਂ ਹੈਗੀਆਂ ਉੱਧਰ ਜਾਂਦੀਆਂ ਸੀ ਤੇ ਉੱਧਰੋਂ ਇੱਧਰ ਆਉਂਦੀਆਂ ਸੀਗੀਆਂ।
ਹੂੰ ਉਹ ਹੂੰ ਨਹੀਂ, ਆਪਾਂ ਨਹੀਂ ਵੇਖਿਆ।
ਕੋਈ ਆਪਣੇ ਵੀ ਪਿੰਡਾਂ ਦੇ ਲਾਗੇ ਜਿਹੋ ਜਿਹਾ
ਨਹੀਂ, ਆਪਣਾ ਇਸ ਸਾਡੇ ਜੂੰ ਸਾਡੇ ਚੁੱਕ ਪੰਜਾਂ ਸੱਤਾਂ ਪਿੰਡਾਂ ਆਇਆ ਨਾ, ਸਾਡੇ ਨਹੀਂ ਉਹ ਵੱਟ ਫੱਟ ਤੋਂ ਬਚਾਏ ਰਿਹਾ।
ਵੱਢ ਫੱਟ ਤੋਂ ਬਚਾ ਰਿਹਾ।
ਹਾਂ, ਕੋਈ ਨਹੀਂ ਹੋਇਆ।
ਤੇ ਬਾਪੂ ਜੀ, ਜਿਹੜੀ ਉੱਧਰ ਤੁਹਾਡੀ ਜ਼ਮੀਨ ਸੀਗੀ ਉਹ ਕਿੰਨੀ ਕੁ ਉੱਧਰ ਹੈਗੀ ਸੀ ਤਾਂ ਇੱਧਰ ਆਣ ਕੇ ਕਿੰਨੀ ਕੁ ਜਿਹੜੀ?
ਉੱਧਰ ਤਾਂ ਫਿਰ ਪੈਲੀਆਂ ਬਥੇਰੀਆਂ ਹਨ ਉੱਧਰ, ਫਿਰ ਇੱਧਰ ਆਣ ਕੇ ਤਾਂ ਕੱਟਾਂ ਕੁੱਟਾਂ ਹੀ ਹੋਈਆਂ ਨੇ। ਦੂਜਾ ਹਿੱਸਾ ਆਇਆ, ਚੌਥਾ ਆਇਆ, ਪੰਜਵਾਂ ਆਇਆ, ਤੇ ਝਾੜ ਦੇ ਕੁਝ ਹੋ ਗਏ ਸੀ। ਉਹ ਤਾਂ ਜਿਵੇਂ ਬੰਜਰ ਇੱਕ ਦਿਨ ਲਗਾ ਛੱਡਣੀ ਚੱਲ ਜੀ, ਉਹ ਬੰਜਰ ਦੀ ਹੋਣੀ, ਫਿਰ ਜੋ ਮਾਮਲਾ ਦੇਣਾ ਨਾ ਤੇ
ਹੂੰ ਹੂੰ।
ਇਹ ਆਪਣਾ 10-15 ਕਿੱਲੇ ਮੇਰੇ ਕੀ ਬੈਗ ਲੱਗ ਗਈ, ਆਪਣਾ ਲਾਟ ਹੋਈ।
ਤੇ ਬਾਪੂ ਜੀ, ਜੇ ਆਪਾਂ ਗੱਲ ਕਰਦੇ ਜੀ, ਤੁਹਾਡੇ ਜਿਹੜਾ ਪੁਰਾਣਾ ਪਿੰਡ ਸੀਗਾ ਭੁੱਚੋਕੇ, ਉੱਥੇ ਲਾਗੇ ਕੋਈ ਸਟੇਸ਼ਨ ਸੀਗਾ ਜਾਂ ਕੋਈ ਹੋਰ ਕੋਈ?
ਹਾਂ, ਸਟੇਸ਼ਨ ਘਣੀ ਕੇ ਸਟੇਸ਼ਨ ਸੀ।
ਘਣੀ ਕੇ ਸਟੇਸ਼ਨ, ਕੋਈ ਵੱਡਾ ਸ਼ਹਿਰ ਵੀ ਹੈਗਾ ਲਾਗੇ ਪੈਂਦਾ?
ਹਾਂ, ਸ਼ਹਿਰ ਕੱਚੀ ਕੋਠੀ ਤੇ ਰਹੇ ਮੁੰਡੇ, ਇੱਕ ਬੰਨੇ ਇੱਕ ਬੰਨੇ ਕੱਚੀ ਕੋਠੀ, ਜਿਸ ਤਰ੍ਹਾਂ ਮੱਲਾਂ ਸ਼ਹਿਰ ਆਪਣਾ ਅੱਗੇ ਪੈਂਦਾ ਆਪਾਂ ਨੂੰ, ਇਸ ਤਰ੍ਹਾਂ ਹੀ ਦੋਵੇਂ ਸ਼ਹਿਰ ਦੋਵੇਂ ਪਾਸੇ।
ਹੂੰ ਹੂੰ। ਠੀਕ ਹੈ ਜੀ।
ਹਾਂ,
ਤੇ ਜਦੋਂ ਇਹ ਵੰਡ, ਸਾਰੀ ਵੰਡ ਹੋ ਜਾਂਦੀ ਆ, ਪਤਾ ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਵੀ ਸਾਡਾ ਜਿਹੜਾ ਹੈਗਾ ਦੇਸ਼ ਜਿਹੜਾ ਹੈਗਾ ਵੰਡ ਖਿੱਚੀ ਗਈ ਆ ਚੜ੍ਹਦੇ ਤੇ ਲਹਿੰਦੇ Punjab ਦੇ ਵਿੱਚ?
ਉਹ ਜੋ ਲਾਲਾ ਰੌਲਾ ਸਾਰੀ ਦੁਨੀਆ ਵੀ ਸਾਡੀ ਫੇਰ ਆ ਜਾਂ, ਪਰ ਕੋਈ ਆਖੇ ਭਲਕੇ ਆ ਜਾਂ, ਕੋਈ ਆਖੇ ਪਰਸੋਂ ਆ ਜਾਂਦੇ, ਕੋਈ ਆਖੇ ਆਉਣਾ ਕਿ ਨਹੀਂ ਆਉਣਾ, ਇਹੋ ਜਿਹਾ ਰੌਲਾ ਹੀ ਸੁਣੀ ਗਏ, ਅਸੀਂ ਤਾਂ ਸੁਣਦੇ ਰਹੇ ਹਾਂ।
ਤੇ
ਤੇ ਖਾਸ ਗੱਲ ਕੋਈ ਨਹੀਂ।
ਅੱਜ ਨਹੀਂ ਚੇਤਾ ਆਉਂਦਾ ਜਦੋਂ ਪਿੱਛੇ?
ਚੇਤਾ ਤਾਂ ਅੱਜ ਕਾਹਦਾ ਹੁਣ, ਜਦੋਂ ਘਰ ਬਾਰ ਬਣਾਏ ਨੇ ਤੇ ਸਾਰੇ ਜੋ ਸੁੱਖ ਲੈਣ ਡਏ ਆ।
ਤੇ ਜੇਕਰ ਪਿੱਛੇ ਜਿਹੜੇ ਹੈਗੇ ਆਪਦੇ ਜਿਹੜੇ ਆਪਣੇ ਪਿੰਡ ਦੇ ਵਿੱਚ ਕੋਈ ਸੱਜਣ ਮਿੱਤਰ ਹੁੰਦੇ ਨੇ ਜਾਂ ਕੋਈ ਹੋਰ ਹੁੰਦੇ ਨੇ, ਜਿਵੇਂ ਉੱਥੇ ਆਪਣੇ ਮਤਲਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਸਥਾਨ ਹੈਗਾ ਨਨਕਾਣਾ ਸਾਹਿਬ, ਉਹਨਾਂ ਨੂੰ ਛੱਡ ਕੇ ਇੱਧਰ ਆਪਾਂ ਇੱਧਰ Punjab ਦੇ ਵਿੱਚ ਚੜ੍ਹਦੇ Punjab ਚ ਆ ਗਏ ਆ, ਕੁਝ ਦਰਦ ਮਹਿਸੂਸ ਹੁੰਦਾ ਹੈ ਕਿਵੇਂ?
ਹਾਂ ਹਾਂ, ਹੂੰ ਹੂੰ ਹਾਂ, ਦਰਦ ਤਾਂ ਆਖਰ ਹੁੰਦਾ ਹੀ ਹੈ ਜਿਹੜਾ ਛੱਡ ਕੇ ਉਹਨਾਂ ਦੇ ਮਹਾਰਾਜ ਦਾ ਸਥਾਨ ਏਡਾ ਵੱਡਾ, ਦਰਦ ਤਾਂ ਹੁੰਦਾ ਹੀ ਹੈ ਜਿੰਨਾ ਜਿੰਨਾ ਧੱਕੇ ਖਾਧੇ ਨੇ।
ਦਰਦ ਤਾਂ ਤੁਸੀਂ ਕਹਿੰਦੇ ਹੋ ਰਿਹਾ ਮਹਾਰਾਜ ਦੇ, ਇਹ ਸਥਾਨ ਛੱਡ ਕੇ ਆਉਣ ਦਾ, ਜਿਹੜੇ ਲੋਕ ਸੀਗੇ ਜਿਨ੍ਹਾਂ ਨਾਲ ਵੱਢ ਫੁੱਟ ਹੋਈ ਸੀਗੀ,
ਉਹਨਾਂ ਦਾ ਕੀ ਹਾਲ ਹੋਇਆ ਬੜੇ ਦੁਖੀ ਹੋਣਗੇ ਹੋਰ ਕਿਤੇ ਵੀ।
ਕਿੰਨਾ ਕੁ ਹਾਲ ਹੋਏਗਾ? ਜਦੋਂ ਤੁਸੀਂ ਇੱਧਰ ਆਏ ਹੋ, ਇੱਧਰ ਤੁਹਾਨੂੰ ਜਿਹੜੀਆਂ ਜ਼ਮੀਨਾਂ ਪੂਰੀਆਂ ਅਲਾਟ ਹੋ ਗਈਆਂ ਕਿ ਘੱਟ ਮਿਲੀਆਂ ਕਿ
ਨਹੀਂ, ਘੱਟ ਹੀ ਘੱਟ ਹੀ ਮਿਲਿਆ, ਲਾਟ ਪੂਰੀਆਂ ਕਿੱਥੋਂ ਹੋਣੀਆਂ ਸੀ? ਘੱਟ ਹੀ ਕੱਟ ਕੁੱਟ ਕਰ।
ਪੂਰਾ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਤੇ ਜਿਹੜੇ ਸੀਗੇ ਜਿਹੜੇ ਲਹਿੰਦੇ Punjab ਦੇ ਵਿੱਚੋਂ ਜਿਨ੍ਹਾਂ ਨਾਲ ਜਿਹੜੇ ਉੱਠ ਕੇ ਵਿਚਾਰੇ ਉਧਰੋਂ ਉਜਾੜੇ ਤੌਰ ਤੇ ਇੱਧਰ ਆਏ ਨੇ, ਉਹਨਾਂ ਉਹ ਆਜ਼ਾਦੀ ਦਿਹਾੜਾ ਮਨਾ ਰਿਹਾ ਕਿ ਉਹ ਇਸ ਨੂੰ ਕੀ ਲੈ ਰਹੇ ਨੇ?
ਹੂੰ ਹੂੰ ਉਹ ਤਾਂ ਦੁਖੀ ਦੁਖੀ ਨਹੀਂ ਕਿ ਮਨ ਤਾਂ ਨਾਲ ਦੁਖੀ ਹੁੰਦਾ ਵੀ ਇੰਨਾ ਕੰਮ ਛੱਡ ਕੇ ਤੇ ਇੱਥੇ ਧੱਕੇ ਖਾਣਾ ਇੱਥੇ ਹੁਣ ਉਹ ਗੱਲਾਂ ਨਹੀਂ। ਹੁਣ ਜੇ ਸਾਡੀ ਧਰਤੀ ਤੇ ਆਹ ਧਰਤੀ ਰਲਦੀ, ਇੱਥੇ ਤਾਂ ਝੱਲਾਂ ਪੁੱਟ ਪੁੱਟ ਕੇ ਮਸਾਂ ਬਣੀ ਪੈਲੀਆਂ।
ਕਿੰਨੀ ਕੁ ਇੱਥੇ ਮਿਹਨਤ ਕਰਨੀ ਪਈ ਆਣ ਕੇ
ਇੱਕ ਮਿਹਨਤ ਤੇ ਸਾਰੀ ਹਰਿਆਲ ਹੋਣਾ, ਮੁੜ ਕੇ ਲੋਡੇ ਭੋਲੇ ਵੱਡੇ ਵੱਡੇ ਫੜ ਕੇ ਬੂਟੇ ਪੁੱਟਣੇ, ਫਿਰ ਕਰਾ ਆ ਟਰੈਕਟਰ ਸਰਕਾਰ ਨੇ ਦਿੱਤੇ ਤੇ ਪੱਧਰ ਹੋਈਆਂ, ਪੱਧਰ ਹੋਣੀਆਂ ਨਹੀਂ ਪੈਲੀਆਂ, ਇੰਨੀ ਉੱਚੀ ਨੀਵੀਂ ਪੈਲੀਆਂ ਠਾਰ ਦੀਆਂ। ਇੱਕ ਬਣੇ 10 ਫੁੱਟ ਉੱਚੀ, ਇੱਕ ਬਣੇ 10 ਫੁੱਟ ਨੀਵੀਂ, ਤੇ ਉਹ ਕਿਹੜੇ ਯੁੱਧਾਂ ਨਾਲ ਪੱਧਰ ਕੀਤੀਆਂ।
ਤੇ ਜੇਕਰ ਹੁਣ ਆਪਾਂ ਗੱਲ ਕਰਦੇ ਆ ਜਿਵੇਂ ਮੰਨ ਲਓ ਪੁਰਾਣੇ ਜਿਹੜੇ ਬਜ਼ੁਰਗ ਤੁਹਾਡੀ ਉਮਰ ਦੇ ਸੀਗੇ, ਜਿਹੜੇ ਸੱਜਣ ਮਿੱਤਰ ਜਾਂ ਉੱਥੇ ਰਹਿ ਗਏ ਜਾਂ ਕੋਈ ਆਪਦੇ ਪਰਿਵਾਰ ਰਹਿ ਗਏ ਨੇ, ਉਹਨਾਂ ਨੂੰ ਮਿਲਣ ਦਾ ਦਿਲ ਨਹੀਂ ਕਰਦਾ ਵੀ ਅਸੀਂ ਪਿੱਛੇ ਜਾਈਏ?
ਹੂੰ ਹੂੰ। ਦਿਲ ਤਾਂ ਹੁਣ ਕਾਹਦਾ ਕਰਨਾ ਹੁਣ, ਜਦੋਂ ਅਸੀਂ ਤਾਂ ਛੋਟੀ ਉਮਰ ਸੀ ਤੇ ਨਾ ਇੰਨਾ ਕਿਸੇ ਨਾਲ ਪਿਆਰ ਹੀ, ਨਾ ਇੰਨਾ ਪਿਆਰ, ਨਾ ਹੋਰ ਤੋਂ ਹੀ ਜਦੀ।
ਤੇ ਬਾਬੇ ਨਾਨਕ ਦੀ ਧਰਤੀ ਨੂੰ ਧਰਤੀ ਤੇ ਜਾਣ ਦਾ ਦਿਲ ਨਹੀਂ ਕਰਦਾ ਵੀ
ਉਹ ਤਾਂ ਕਰਦਾ ਸੀ ਬਥੇਰਾ ਪਿੱਛੇ, ਪਰ ਨਹੀਂ ਸੂਤਰੀ ਨੇ ਅਜੇ ਨਾ ਕਰਮਾ।
ਸਰਕਾਰਾਂ ਕੋਲ ਕੀ ਮੰਗ ਕਰਦੇ ਹੋ ਵੀ ਜਿਹੜਾ ਰਾਹ ਪੱਧਰਾ ਕੀਤਾ ਖੋਲ੍ਹਿਆ ਜਾਵੇ, ਵੀ ਜਿਹੜੇ ਦਰਸ਼ਨ ਦੀਦਾਰੇ
ਸਰਕਾਰਾਂ ਦਾ ਖੁੱਲ੍ਹਾ ਥਾਂ ਦੇਣ ਤੇ ਫੇਰ ਹੀ ਹੈ। ਦੋਵੇਂ ਸਰਕਾਰਾਂ ਬਿਨਾਂ ਵੀਜ਼ੇ ਤੋਂ ਦੇਣ ਫੇਰ ਹੀ ਸਾਡੇ ਵਰਗੇ ਬੰਦੇ ਜਾ ਸਕਦੇ ਬਜ਼ੁਰਗ।
ਜਿਵੇਂ ਅੰਗਰੇਜ਼ਾਂ ਨੇ ਵੰਡ ਪਾ ਦਿੱਤੀ, ਲਕੀਰ ਖਿੱਚ ਦਿੱਤੀ ਹਿੰਦ ਤੇ Pakistan ਦੇ ਵਿੱਚ ਵੀ ਪੰਜਾਬੀਆਂ ਦੇ ਵਿੱਚ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ, ਵੀ ਇਹਦੇ ਵਿੱਚ ਕਿਵੇਂ ਲਕੀਰ ਖਿੱਚਤੀ, ਵੰਡ ਕਹਤਾ ਵੀ ਵੰਡ ਮਤਲਬ ਦੇਸ਼ ਅਸੀਂ ਵੰਡ ਦਿੱਤਾ ਹੈਗਾ, ਤੇ ਕਾਰਨ ਤੁਸੀਂ ਕੀ ਮੰਨਦੇ ਹੋ ਵੀ ਇਹ ਕਿਉਂ ਕੀਤਾ ਗਿਆ ਜਿੱਦਾਂ?
ਕਾਰਨ ਅੰਗਰੇਜ਼ ਜਿਹੜੇ ਨਾ ਦਿਮਾਗ ਬਹੁਤ ਤੇਜ਼ ਹੁੰਦਾ ਹੈ, ਇਹਨਾਂ 5-7 ਸਾਲ ਪਹਿਲਾਂ ਸੋਚ ਲੈਂਦੇ ਵੀ ਆਹ ਕੰਮ ਹੋਣਾ ਹੈ। ਤੇ ਉਹਨਾਂ ਵੀ ਦੋਵੇਂ ਕੌਮਾਂ ਮੁਸਲਮਾਨ ਤੇ ਸਿੱਖ ਨੇ ਜੋਰਾਵਰ ਜਬਰ ਨੇ, ਇਹਨਾਂ ਦੋਵਾਂ ਨੂੰ ਪਾੜ ਦਈਏ। ਅੰਗਰੇਜ਼ਾਂ ਸਕੀਮ ਉਹਨਾਂ ਪਹਿਲਾਂ ਸਕੀਮ ਸੀ।
ਠੀਕ ਹੈ ਜੀ।
ਤਾਂ ਉਹਨਾਂ ਪਾੜ ਕੇ ਦੋ ਜਵਾਬ ਸੇ ਲੜਦੇ ਨੇ, ਸਾਡੇ ਲਈ ਨਾ ਜ਼ੋਰ ਕਰਨਗੇ ਅੰਗਰੇਜ਼ਾਂ ਲਈ।
ਠੀਕ ਹੈ ਜੀ।
ਹਾਂ।
ਤੇ ਸਭ ਤੋਂ ਫਿਰ ਜ਼ਿਆਦਾ ਜਿਹੜਾ ਨੁਕਸਾਨ ਹੈਗਾ ਉਹ ਤਾਂ ਫਿਰ Punjab ਦਾ ਹੀ ਹੋਇਆ ਜੀ।
ਨੁਕਸਾਨ ਤਾਂ Punjab ਦਾ ਹੋਇਆ ਸਾਰਾ। Punjab ਦਾ, ਹੋਰ ਦੂਜੇ ਦਾ ਕਾਹਦਾ ਹੋਣਾ? Punjab ਦਾ ਹੀ ਨੁਕਸਾਨ ਹੋਣਾ, Punjab ਦੇ ਸਿੱਖ।
ਬਜ਼ੁਰਗਾਂ ਦਾ ਕਹਿਣਾ ਹੈ ਕਿ ਜਿਹੜੇ ਸਾਡੇ ਗੁਰਧਾਮ ਨਨਕਾਣਾ ਸਾਹਿਬ, ਜਿਹੜੇ Pakistan ਦੇ ਵਿੱਚ ਗੁਰਧਾਮ ਸਾਡੇ ਰਹਿ ਗਏ ਨੇ, ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਉਹ ਸਰਕਾਰਾਂ ਤੋਂ ਮੰਗ ਕਰਦੇ ਨੇ ਕਿ ਵੀ ਸਾਡੇ ਜਿਹੜੇ ਹੈਗੇ ਆ ਵੀਜ਼ਾ ਵੀਜ਼ੇ ਤੋਂ ਬਗੈਰ ਸਾਨੂੰ ਜਿਹੜੇ ਉਹ ਦਰਸ਼ਨ ਦਿਦਾਰੇ ਕਰਨ ਦੀ ਜਿਹੜੀ ਆਗਿਆ ਦਿੱਤੀ ਜਾਵੇ ਅਤੇ ਜਿਹੜੇ ਸਾਡੇ ਪੁਰਾਣੇ ਪਿੰਡ ਹੈਗੇ ਆ ਜਾਂ ਜਿਹੜੇ ਸਾਡੇ ਕੋਈ ਸੱਜਣ ਮਿੱਤਰ ਹੈਗੇ ਆ, ਉਹਨਾਂ ਨੂੰ ਮਿਲਣ ਵਾਸਤੇ ਵੀ ਸਾਨੂੰ ਜਿਹੜੀ ਹੈਗੀ ਵੀਜ਼ੇ ਦੀ ਲੋੜ ਨਾ ਪਵੇ, ਕਿਉਂਕਿ ਅਸੀਂ ਕਿਹੜਾ 70, 75, 80, 90 ਸਾਲ ਦੀ ਇਹਨਾਂ ਦੀ ਉਮਰ ਹੋ ਚੁੱਕੀ ਹੈ ਵੀ ਅਸੀਂ ਕਿਹੜਾ ਉੱਥੇ ਜਿਹੜੇ ਜਾ ਕੇ ਹਥਿਆਰ ਚੱਕਣੇ। ਪਰ ਸਾਨੂੰ ਸਰਕਾਰ ਜਿਹੜੀ ਹੈਗੀ ਆ ਉਹ ਇੱਕ ਵੀਜ਼ੇ ਤੋਂ ਬਗੈਰ ਸਾਨੂੰ ਇਹਨਾਂ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਦਿਦਾਰੇ ਅਤੇ ਆਪਣੇ ਪਿੰਡਾਂ ਦੇ ਜਿਹੜੇ ਹੈਗੇ ਆ ਵਿੱਚ ਜਿਹੜੇ ਲੋਕਾਂ ਨਾਲ ਮਿਲਣ ਦੇ ਜਿਹੜੇ ਹੈਗੇ ਆ ਰਾਹ ਪੱਧਰਾ ਕੀਤਾ ਜਾਵੇ। ਇਹੀ ਮੰਗ ਕਰਦੇ ਨੇ ਪੁਰਾਣੇ ਬਜ਼ੁਰਗ ਜਿਹੜੇ ਉੱਥੋਂ ਵੰਡ ਦੌਰਾਨ ਜਿਹੜੇ ਇੱਧਰ ਆ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਰਕਾਰਾਂ ਇਹਨਾਂ ਦੀ ਮੰਗ ਨੂੰ ਕਦੋਂ ਤੱਕ ਪੂਰਾ ਕਰਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Firozpur ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit WebTV.